ਆਖਰ ਕਿਉਂ ਸਾਡੇ ਵਿਆਹਾਂ ਦੇ ਵਿੱਚ ਕੁੜੀਆਂ ਨੂੰ ਕਲੀੜੇ ਬੰਨੇ ਜਾਂਦੇ ਐ? ਕਿਉਂ ਸਾਡੇ ਜਾਗੋ ਦਾ ਰਿਵਾਜ ਆਇਆ? ਸਰਵਾਲੇ ਵਾਲਾ ਰਿਵਾਜ ਕਿੱਥੋਂ ਸ਼ੁਰੂ ਹੋਇਆ? ਹੁਣ ਵਿਆਹਾਂ ਦਾ ਸੀਜ਼ਨ ਚੱਲ ਜਾਣਾ ਹੈ, ਪੋਹ ਪੋਹ ਦਾ ਮਹੀਨਾ ਆਪਾਂ ਰੁਕਦੇ ਹਾਂ, ਉਸ ਤੋਂ ਬਾਅਦ ਮਾਘ ਦੇ ਵਿੱਚ ਪਹਿਲੀ ਮਾਘ ਤੋਂ ਹੀ ਵਿਆਹ ਸ਼ੁਰੂ ਹੋ ਜਾਂਦੇ ਐ। ਹੁਣ ਜ਼ੋਰਦਾਰ ਤਰੀਕੇ ਨਾਲ ਇਹ ਕੰਮ ਚੱਲਣਾ ਹੈ। ਤੁਸੀਂ ਦੇਖੋ, ਵਿਆਹ ਹੁੰਦੇ ਦੇਖੋਗੇ, ਆਨੰਦ ਲੈਣਾ ਚਾਹੀਦਾ ਹੈ ਵਿਆਹ ਦਾ। ਕਲੀੜਿਆਂ ਦੀ ਵੀ ਰਸਮ ਹੈ, ਤੁਸੀਂ ਉਹਦਾ ਵੀ ਆਨੰਦ ਮਾਣਦੇ ਹੋ, ਤੁਸੀਂ ਸਰਵਾਲਾ ਵੀ ਬਣਾਉਂਦੇ ਹੋ ਆਪਣੇ ਕਿਸੇ ਬੱਚੇ ਨੂੰ, ਤੁਸੀਂ ਜਾਗੋ ਦੇ ਵਿੱਚ ਵੀ ਬੜਾ ਨੱਚਦੇ ਹੋ, ਪਰ ਐਟਲੀਸਟ ਸਾਨੂੰ ਪਤਾ ਹੋਣਾ ਚਾਹੀਦਾ ਹੈ ਵੀ ਇਹ ਵਹਿਮ ਸੀਗੇ ਜਾਂ ਕਿਸੇ ਵਹਿਮ ਨੂੰ ਦੂਰ ਕਰਨ ਵਾਸਤੇ ਚੀਜ਼ਾਂ ਬਣੀਆਂ ਸੀ, ਇਹਦੇ ਪਿੱਛੇ ਸਾਇੰਟੀਫਿਕ ਕਾਰਨ ਕੀ ਸੀਗਾ। ਸੋ ਇਹ ਤਿੰਨੋਂ ਰਸਮਾਂ ਦਾ, ਇਹ ਜਿਹੜੀ ਜਾਗੋ ਕੱਢਦੇ ਆ ਆਪਾਂ ਉਹ, ਸਰਵਾਲਾ ਆਪਾਂ ਬਣਾਉਂਦੇ ਆ ਉਹ, ਕਲੀੜੇ ਬੰਨ੍ਹਦੀਆਂ ਨੇ ਸਾਡੀਆਂ ਲੜਕੀਆਂ ਉਹ, ਇਹ ਤਿੰਨੋਂ ਚੀਜ਼ਾਂ ਦਾ ਮੈਂ ਤੁਹਾਨੂੰ ਪਿੱਛੇ ਲੌਜੀਕ ਦੱਸੂਗਾ ਵੀ ਇਹਦੇ ਪਿੱਛੇ ਲੌਜੀਕ ਕੀ ਕੰਮ ਕਰਦਾ ਹੈ। ਪੰਜ ਸੱਤ ਮਿੰਟ ਕੱਢ ਕੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ।
ਸਮਰੱਥ ਗੁਰੂ ਸਿਰ ਹੱਥ ਧਰਿਓ।
ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਰਵਾਲੇ ਦੀ। ਆਮ ਦੇਖਣ ਦੇ ਵਿੱਚ ਆਂਦਾ ਹੈ ਵੀ ਜਿਹੜਾ ਸਾਡਾ ਮੁੰਡਾ ਵਿਆਹਣ ਚੱਲਿਆ, ਜਿਹੜਾ ਵਰ ਹੈ, ਜਿਹਨੂੰ ਵਰ ਕਹਿੰਦੇ ਆ ਆਪਾਂ, ਉਹ ਵਿਆਹਣ ਚੱਲਿਆ, ਉਹਦੇ ਨਾਲ ਇੱਕ ਪੰਜ ਸੱਤ ਕੁ ਸਾਲ ਦਾ ਲੜਕਾ ਹੂਬਹੂ ਉਸੇ ਤਰ੍ਹਾਂ ਦੇ ਕੱਪੜੇ ਪਾ ਕੇ ਤਕਰੀਬਨ ਉਹਨੂੰ ਲਿਜਾਇਆ ਜਾਂਦਾ ਹੈ, ਉਹਨੂੰ ਆਪਾਂ ਸਰਵਾਲਾ ਕਹਿੰਦੇ ਆ। ਹੁਣ ਇਹ ਗੱਲ ਚੱਲੀ ਕਿੱਥੋਂ ਸੀ? ਸਰਵਾਲੇ ਦੀ ਰਸਮ ਇਦਾਂ ਸੀਗੀ ਵੀ ਪਹਿਲੇ ਟਾਈਮਾਂ ਦੇ ਵਿੱਚ ਨਾ ਜਦੋਂ ਬਰਾਤ ਜਾਇਆ ਕਰਦੀ ਸੀ, ਉਦੋਂ ਬਰਾਤਾਂ ਜਾਂ ਪੈਦਲ ਜਾਂਦੀਆਂ ਸੀ ਜਾਂ ਗੱਡਿਆਂ ਤੇ ਜਾਂਦੀਆਂ ਸੀ। ਬਰਾਤ ਨੂੰ ਰਸਤੇ ਦੇ ਵਿੱਚ ਜੰਗਲਾਂ ਦਾ ਰਸਤਾ ਹੁੰਦਾ ਸੀਗਾ, ਤਾਂ ਚੋਰਾਂ ਨੇ ਲੁੱਟ ਲੈਣਾ, ਡਾਕੂਆਂ ਨੇ ਲੁੱਟ ਲੈਣਾ, ਲੁਟੇਰੇ ਪੈ ਜਾਣੇ, ਕਤਲ ਹੋ ਜਾਣੇ। ਇੱਥੇ ਤੱਕ ਵੀ ਗੱਲ ਜਾਂਦੀ ਸੀ ਵੀ ਜਿਹੜਾ ਵਰ ਹੁੰਦਾ ਸੀ, ਜਿਹੜਾ ਮੇਨ ਮੁੰਡਾ ਵਿਆਹਣ ਚੱਲਿਆ, ਉਹਦਾ ਵੀ ਕਤਲ ਹੋ ਜਾਂਦਾ ਸੀ। ਜਦੋਂ ਵਰ ਦਾ ਕਤਲ ਹੋ ਜਾਏ ਤਾਂ ਬਰਾਤ ਦੇ ਕੋਲ ਪਿੱਛੇ ਕੁਝ ਵੀ ਨਹੀਂ ਬਚਦਾ ਵੀ ਹੁਣ ਵਿਆਹ ਕੇ ਕਿਹਨੂੰ ਲੈ ਕੇ ਆਵਾਂਗੇ। ਤਾਂ ਉੱਥੇ ਕੁਝ ਸਿਆਣੇ ਬੰਦਿਆਂ ਨੇ ਇੱਕ ਤਰਕੀਬ ਕੱਢੀ, ਇੱਕ ਸਕੀਮ ਲਾਈ, ਉਹਨਾਂ ਨੇ ਸਮਾਜ ਨੂੰ ਇੱਕ ਸੇਧ ਦਿੱਤੀ। ਉਹਨਾਂ ਨੇ ਕਿਹਾ ਕਿ ਲੜਕਾ ਜਿਹੜਾ ਲਾੜਾ ਹੈ, ਉਹਦੀ ਹਮ ਉਮਰ ਦਾ, ਉਹਦੀ ਭੂਆ ਦਾ ਮੁੰਡਾ ਹੋਏ, ਮਾਸੀ ਦਾ ਹੋਏ, ਮਾਮੇ ਦਾ ਹੋਏ ਜਾਂ ਕੋਈ ਵੀ ਨੇੜਲਾ ਰਿਸ਼ਤੇਦਾਰ ਹੋਏ, ਜਿਹੜਾ ਉਸ ਲਾੜੇ ਦੀ ਹਮ ਉਮਰ ਦਾ ਹੋਏ, ਉਹਨੂੰ ਲਾੜੇ ਦੇ ਨਾਲ ਦੇ ਹੂਬਹੂ ਕੱਪੜੇ ਪਵਾਏ ਜਾਣ, ਉਦਾਂ ਦਾ ਹੀ ਉਹਦਾ ਸਾਰਾ ਕੁਝ ਤਿਆਰ ਕਰਕੇ ਉਹਨੂੰ ਵੀ ਬਰਾਤ ਦੇ ਨਾਲ ਨਾਲ ਲੈ ਕੇ ਜਾਇਆ ਜਾਏ, ਪਰ ਉਹਨੂੰ ਪਿਛਲੇ ਪਾਸੇ ਰੱਖਿਆ ਜਾਏ ਤਾਂ ਕਿ ਜੇਕਰ ਕੋਈ ਅਣਹੋਣੀ ਹੁੰਦੀ ਹੈ, ਵਰ ਦੇ ਨਾਲ ਕੋਈ ਘਟਨਾ ਵਾਪਰ ਜਾਂਦੀ ਹੈ, ਉਹਦੀ ਮੌਤ ਹੋ ਜਾਂਦੀ ਹੈ, ਤਾਂ ਉਹਦੀ ਅਣਹੋਂਦ ਦੇ ਵਿੱਚ ਬਰਾਤ ਵਾਪਸ ਨਹੀਂ ਆਏਗੀ। ਉਹ ਜਿਹੜਾ ਮੁੰਡਾ ਨਾਲ ਹੈ, ਭੂਆ ਮਾਸੀ ਦਾ ਜਾਂ ਕੋਈ ਵੀ ਨੇੜਲਾ ਰਿਸ਼ਤੇਦਾਰ ਨਾਲ ਤਿਆਰ ਕਰਕੇ ਲੈ ਕੇ ਗਏ ਹੈ, ਉਹਨੂੰ ਲਾੜੇ ਦੀ ਥਾਂ ਤੇ ਪੇਸ਼ ਕੀਤਾ ਜਾਏਗਾ, ਵਿਆਹ ਦੀ ਜਿਹੜੀ ਰਸਮ ਹੈ ਉਹ ਪੂਰੀ ਹੋ ਜਾਏਗੀ। ਜਿਹੜਾ ਇਹ ਸਰਵਾਲਾ ਸ਼ਬਦ ਹੈ, ਇਹ ਕਿੱਥੋਂ ਆਇਆ? ਇਹ ਸਰਵਾਲੇ ਦੀ ਰਸਮ ਤੇ ਇੱਥੋਂ ਚੱਲੀ ਇਹ, ਤੇ ਸਰਵਾਲਾ ਨਾਂ ਕਿਉਂ ਪਿਆ? ਦੇਖੋ, ਜਿਹੜਾ ਤੇ ਮੁੰਡਾ ਵਿਆਹਣ ਚੱਲਿਆ ਉਹਨੂੰ ਵਰ ਕਹਿੰਦੇ ਆ ਆਪਾਂ, ਤੇ ਜਿਹੜੀ ਲੜਕੀ ਹੁੰਦੀ ਹੈ ਉਹਨੂੰ ਬਾਲਾ ਕਿਹਾ ਜਾਂਦਾ ਹੈ। ਹੁਣ ਬਾਲਾ ਦੇ ਉੱਤੇ ਵਰ ਦੀ ਅਣਹੋਂਦ ਦੇ ਵਿੱਚ ਉਹਦੇ ਸਿਰ ਦੇ ਉੱਤੇ ਇੱਕ ਹੋਰ ਵਰ ਖੜਿਆ ਹੈ, ਉਹਨੂੰ ਸਰਵਾਲਾ ਕਹਿੰਦੇ ਆ। ਇੱਥੋਂ ਇਹ ਨਾਮ ਚੱਲਿਆ ਸੀ ਸਰਵਾਲਾ ਦਾ। ਤੇ ਅੱਜ ਆਪਾਂ ਕੀ ਕਰਦੇ ਆ? ਆਪਾਂ ਇੱਕ ਜਿਹੜਾ ਲਾੜਾ ਚੱਲਿਆ ਉਹਦੇ ਨਾਲ ਪੰਜ ਸੱਤ ਕੁ ਸਾਲ ਦਾ ਇੱਕ ਲੜਕਾ ਤਿਆਰ ਕਰ ਦਿੰਦੇ ਆ, ਉਹਨੂੰ ਆਪਾਂ ਸਰਵਾਲਾ ਮੰਨਦੇ ਆ, ਪਰ ਅਸਲ ਮਤਲਬ ਉਹਦਾ ਕੁਝ ਹੋਰ ਸੀ। ਠੀਕ ਹੈ, ਅੱਜ ਅਸੀਂ ਆਪਣਾ ਬੱਚਿਆਂ ਨੂੰ ਖੁਸ਼ ਕਰਨ ਵਾਸਤੇ ਜਾਂ ਸਾਡੇ ਕਿਸੇ ਰਿਸ਼ਤੇਦਾਰ ਨੂੰ ਖੁਸ਼ ਕਰਨ ਵਾਸਤੇ ਇਹ ਰਸਮ ਨਿਭਾਉਂਦੇ ਆ, ਪਰ ਇਹਦਾ ਅਸਲ ਕਾਰਨ ਕੁਝ ਹੋਰ ਸੀ।
ਵਿਆਹਾਂ ਦੇ ਦੌਰਾਨ ਇੱਕ ਸਾਡੇ ਹੋਰ ਵੱਡੀ ਰਸਮ ਜਿਹੜੀ ਅਦਾ ਕੀਤੀ ਜਾਂਦੀ ਹੈ, ਉਹ ਹੈਗੀ ਹੈ ਜੀ ਜਾਗੋ ਦੀ। ਬਰਾਤ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਜਾਗੋ ਕੱਢੀ ਜਾਂਦੀ ਹੈ। ਪਰ ਪਹਿਲੇ ਸਮਿਆਂ ਦੇ ਵਿੱਚ ਕੀ ਹੁੰਦਾ ਸੀ, ਇਹ ਜਾਗੋ ਇੱਕ ਦਿਨ ਨਹੀਂ ਸੀ ਹੁੰਦੀ। ਇਹ ਜਿੰਨੇ ਦਿਨ ਪਹਿਲਾਂ ਵਿਆਹ ਚੱਲਦਾ ਹੁੰਦਾ ਸੀ ਨਾ, ਪੰਜ, ਸੱਤ, ਦਸ ਦਿਨ, ਓਨੇ ਦਿਨ ਹੀ ਜਾਗੋ ਚੱਲਦੀ ਸੀ। ਉਹਦਾ ਕਾਰਨ ਇਹ ਸੀ, ਜਾਗੋ ਦਾ ਮਤਲਬ ਹੁੰਦਾ ਸੀ ਹੋਕਾ ਦੇਣਾ ਜਾਗਣ ਦਾ, ਲੋਕਾਂ ਨੂੰ ਸੁਚੇਤ ਕਰਨਾ, ਜਾਗਰੂਕ ਕਰਨਾ। ਉਹਦਾ ਕਾਰਨ ਇਹ ਹੁੰਦਾ ਸੀ ਵੀ ਜਿਹੜੇ ਘਰ ਦੇ ਵਿੱਚ ਵਿਆਹ ਹੈ, ਹੁਣ ਕੁਦਰਤਨ ਹੈ ਕਿ ਉਸ ਘਰ ਦੇ ਵਿੱਚ ਸੋਨਾ ਹੋਏਗਾ, ਖਾਣ ਪੀਣ ਦਾ ਸਮਾਨ ਹੋਏਗਾ, ਕੱਪੜੇ ਹੋਣਗੇ, ਭਾਵ ਕਿ ਉੱਥੇ ਕੀਮਤੀ ਸਾਜੋ ਸਮਾਨ ਰੱਖਿਆ ਹੋਏਗਾ। ਤਾਂ ਉਸ ਘਰ ਦੇ ਵਿੱਚ ਚੋਰ, ਲੁਟੇਰੇ, ਡਾਕੂ ਨਾ ਪੈ ਜਾਣ, ਨੇੜੇ ਤੇੜੇ ਦੇ ਸਾਰੇ ਗੁਆਂਢੀਆਂ ਨੂੰ ਇਕੱਠੇ ਕਰਕੇ ਇੱਕ ਜਾਗਣ ਦਾ ਹੋਕਾ ਦਿੱਤਾ ਜਾਂਦਾ ਸੀ। ਨੇੜਲੇ ਘਰਾਂ ਦੇ ਵਿੱਚ ਇਹ ਹੋਕਾ ਦਿੱਤਾ ਜਾਂਦਾ ਸੀ ਕਿ ਜਾਗਦੇ ਰਹੋ, ਸੁਚੇਤ ਰਹੀਏ, ਤਾਂ ਕਿ ਚੋਰਾਂ, ਲੁਟੇਰਿਆਂ ਤੇ ਡਾਕੂਆਂ ਤੋਂ ਉਸ ਘਰ ਨੂੰ ਮਹਿਫੂਜ਼ ਰੱਖਿਆ ਜਾ ਸਕੇ। ਉੱਥੋਂ ਇਹ ਜਾਗੋ ਦੀ ਰਸਮ ਤੁਰੀ ਸੀ। ਹੁਣ ਗੱਲ ਆਂਦੀ ਹੈ ਇੱਕ ਆਪਾਂ ਕਲੀੜੇ ਬੰਨ੍ਹਦੀਆਂ ਸਾਡੀਆਂ ਲੜਕੀਆਂ ਜਦੋਂ ਵਿਆਹ ਹੁੰਦਾ ਹੈ ਨਾ, ਤੁਸੀਂ ਦੇਖਿਆ ਹੋਏਗਾ ਕਿ ਉਹਨੇ ਲਹਿੰਗੇ ਦੇ ਨਾਲ ਨਾ ਜਿਹੜਾ ਸਾਜੋ ਸਮਾਨ ਹੈ ਉਹ ਤਾਂ ਹੈ, ਇੱਕ ਨਾਲ ਲੰਬੇ ਲੰਬੇ ਹੱਥ ਦੇ ਉੱਤੇ ਲਟਕਾਏ ਹੁੰਦੇ ਆ ਲਟਕਣ ਜੇ, ਉਹਨੂੰ ਕਲੀੜੇ ਕਹਿੰਦੇ ਆ। ਹੁਣ ਇਹ ਕਲੀੜਿਆਂ ਦਾ ਰਿਵਾਜ ਕਿੱਥੋਂ ਚੱਲਿਆ? ਇਹ ਰਿਵਾਜ ਇਦਾਂ ਸੀਗਾ, ਹਰਿਦੁਆਰ ਦੇ ਨੇੜੇ ਇੱਕ ਕਲੀਅਰ ਪਿੰਡ ਸੀ। ਉਸ ਪਿੰਡ ਦੇ ਵਿੱਚ ਇੱਕ ਤੇਜ਼ ਦਿਮਾਗ, ਸ਼ੈਤਾਨ ਦਿਮਾਗ ਬੰਦੇ ਨੇ ਆ ਕੇ ਇੱਕ ਗੱਲ ਕਹੀ ਕਿ ਜਿਹੜੀ ਵੀ ਲੜਕੀ ਇਸ ਪਿੰਡ ਦੇ ਵਿੱਚ ਜਵਾਨ ਹੋਏਗੀ, ਵਿਆਹ ਤੋਂ ਤੁਰੰਤ ਬਾਅਦ ਉਹਦਾ ਪਤੀ ਚੜ੍ਹਾਈ ਕਰ ਜਾਏਗਾ, ਮਰ ਜਾਏਗਾ। ਹੁਣ ਡਰਾਤਾ ਲੋਕਾਂ ਨੂੰ, ਵਹਿਮ ਪਾਤਾ। ਕਹਿੰਦੇ ਵੀ ਜੇ ਇਸ ਚੀਜ਼ ਦਾ ਹੱਲ ਕਰਨਾ ਚਾਹੁੰਦੇ ਹੋ ਤਾਂ ਹਰਿਦੁਆਰ ਦੇ ਵਿੱਚ ਆ ਕੇ ਪੰਡਤਾਂ ਦੇ ਕੋਲੋਂ ਮਹਿੰਗੇ ਭਾਅ ਦੇ ਉੱਤੇ ਹਵਨ ਕਰਾਣੇ ਪੈਣਗੇ, ਬਹੁਤ ਸਾਰਾ ਪੈਸਾ ਲੱਗੇਗਾ, ਉੱਥੇ ਵੱਡੇ ਪੱਧਰ ਤੇ ਹਵਨ ਹੋਏਗਾ, ਤਾਂ ਜਾ ਕੇ ਇਹ ਜਿਹੜਾ ਪ੍ਰੇਤ ਹੈ, ਇਹ ਭੂਤ ਹੈ, ਇਹ ਤੁਹਾਡੀ ਲੜਕੀਆਂ ਦੇ ਸਿਰੋਂ ਉਤਰੇਗਾ। ਹੁਣ ਕੁਝ ਸਿਆਣੇ ਬੰਦਿਆਂ ਨੇ ਇਕੱਠੇ ਹੋ ਕੇ ਦੇਖਿਆ ਵੀ ਇਹ ਇੱਕ ਸਿਰਫ ਖਾਣ ਦਾ ਟਕਵੰਜ ਹੈ, ਹੋਰ ਕੁਝ ਨਹੀਂ। ਜਿਵੇਂ ਗੁਰੂ ਨਾਨਕ ਦੇਵ ਜੀ ਕਹਿੰਦੇ ਆ ਵੀ ਰੋਟੀ ਜਾਂ ਕਾਰਨ ਪੂਰੈ ਤਾਲ, ਇਹਦੇ 'ਚ ਰੱਬ ਵਾਲੀ ਜਾਂ ਭਗਤੀ ਵਾਲੀ ਕੋਈ ਗੱਲ ਨਹੀਂ ਹੈ, ਇਹ ਸਿਰਫ ਇੱਕ ਢੋਂਗ ਰਚਿਆ ਜਾ ਰਿਹਾ ਹੈ। ਤਾਂ ਇਹਨੂੰ ਠੀਕ ਕਰਨ ਦੇ ਵਾਸਤੇ, ਇਹਦਾ ਪਰਦਾ ਫਾਸ਼ ਕਰਨ ਦੇ ਵਾਸਤੇ ਸਿਆਣੇ ਬੰਦਿਆਂ ਨੇ ਇਕੱਠੇ ਹੋ ਕੇ ਕੁਝ ਬੰਦਿਆਂ ਨੂੰ ਫਰੀਦ ਸਾਹਿਬ ਦੇ ਕੋਲ ਭੇਜਿਆ। ਉਹਨਾਂ ਨੇ ਜਾ ਕੇ ਦੱਸਿਆ ਵੀ ਸਾਡੇ ਉੱਥੇ ਇੱਕ ਇਦਾਂ ਦੀ ਕੁਰਹਿਤ ਚੱਲ ਪਈ ਹੈ, ਸਾਡੇ ਕੁਰੀਤੀ ਚੱਲ ਪਈ ਹੈ ਵੀ ਲੋਕਾਂ ਨੂੰ ਠੱਗਿਆ ਜਾ ਰਿਹਾ ਹੈ, ਹਵਨ ਦੀ ਆੜ ਲੈ ਕੇ ਲੋਕਾਂ ਨੂੰ ਠੱਗਿਆ ਜਾ ਰਿਹਾ ਹੈ। ਤਾਂ ਫਰੀਦ ਜੀ ਨੇ ਫਿਰ ਸਾਬਰੀ ਨੂੰ ਭੇਜਿਆ ਕਿ ਉੱਥੇ ਜਾ ਕੇ ਦੇਖੋ, ਜਾਂਚੋ ਤੇ ਲੋਕਾਂ ਨੂੰ ਵਹਿਮ ਦੇ ਵਿੱਚੋਂ ਕੱਢੋ। ਹੁਣ ਸਾਬਰੀ ਉੱਥੇ ਪਿੰਡ ਦੇ ਵਿੱਚ ਆਉਂਦੇ ਆ, ਉਹਨਾਂ ਨੇ ਸਾਰੇ ਪਿੰਡ ਦਾ ਮੁਆਇਨਾ ਕੀਤਾ, ਨਿਰੀਖਣ ਕੀਤਾ ਤੇ ਦੇਖਿਆ ਵੀ ਇਹ ਵਾਕਿਆ ਹੀ ਇੱਕ ਵਹਿਮ ਹੈ, ਹੋਰ ਕੁਝ ਨਹੀਂ। ਤੇ ਲੋਕ ਮਨਾਂ ਦੇ ਵਿੱਚ ਜਦੋਂ ਵਹਿਮ ਆ ਜਾਏ ਨਾ, ਉਹਦਾ ਕੋਈ ਇਲਾਜ ਨਹੀਂ ਹੁੰਦਾ। ਵਹਿਮ ਨੂੰ ਸਿਰਫ ਵਹਿਮ ਨਾਲ ਹੀ ਕੱਟਿਆ ਜਾ ਸਕਦਾ ਹੈ। ਯਾਰ ਸਾਡੇ ਲੋਕਾਂ ਦੇ ਵਿੱਚ ਤੇ ਜੇ ਕੋਈ ਕਹਿ ਦੇਵੇ ਨਾ ਵੀ ਕਰੋਨਾ ਆ ਗਿਆ ਤੇ ਤੁਸੀਂ ਤਾੜੀਆਂ ਮਾਰਨ ਬਹਿ ਜਾਓ, ਲੋਕ ਤਾੜੀਆਂ ਮਾਰਨ ਲੱਗ ਜਾਂਦੇ ਆ। ਸਾਡੇ ਕੋਈ ਕਹਿ ਦੇਵੇ ਤੁਸੀਂ ਥਾਲੀਆਂ ਵਜਾਓ, ਲੋਕ ਪੁਲਿਸ ਦੀ ਪ੍ਰੋਟੈਕਸ਼ਨ ਲੈ ਕੇ ਵੱਡੇ ਵੱਡੇ ਅਫਸਰ ਤੁਰੇ ਜਾਂਦੇ ਹੁੰਦੇ ਆ ਭੀੜ ਦੇ ਨਾਲ, ਉਹ ਥਾਲੀਆਂ ਵਜਾਉਂਦੇ ਫਿਰਦੇ ਹੁੰਦੇ ਆ। ਮਤਲਬ ਕਿ ਲੋਕਾਂ ਦੇ ਵਿੱਚ ਵਹਿਮ ਦਾ ਕੋਈ ਹੱਲ ਨਹੀਂ।
ਲੋਕਾਂ ਨੂੰ ਡਰਾ ਕੇ ਕੁਝ ਵੀ ਕਰਾਇਆ ਜਾ ਸਕਦਾ ਹੈ, ਖਾਸ ਕਰ ਸਾਡੇ ਇੰਡੀਆ ਦੇ ਵਿੱਚ ਤਾਂ ਕਿਤੇ ਵੀ ਕੁਝ ਵੀ ਹੋ ਸਕਦਾ ਹੈ ਧਰਮ ਦੇ ਨਾਂ ਦੇ ਉੱਤੇ। ਤਾਂ ਉੱਥੇ ਵੀ ਇਹ ਚੀਜ਼ ਨੂੰ ਖਤਮ ਕਰਨ ਵਾਸਤੇ ਜਦੋਂ ਸਾਵਰੀ ਜੀ ਪਹੁੰਚੇ, ਉਹਨਾਂ ਨੇ ਵੇਖਿਆ ਵੀ ਇਹ ਇੱਕ ਵਹਿਮ ਹੈ, ਹੁਣ ਇਦਾਂ ਸਮਝਾਉਣ ਦੇ ਨਾਲ ਇਹਨਾਂ ਲੋਕਾਂ ਨੇ ਨਹੀਂ ਸਮਝਣਾ, ਇਹਨਾਂ ਦੇ ਦਿਮਾਗਾਂ ਦੇ ਵਿੱਚ ਇਹ ਗੱਲ ਘਰ ਕਰ ਚੁੱਕੀ ਹੈ, ਤਾਂ ਇਹਦੇ ਵਾਸਤੇ ਇਹਦਾ ਇਦਾਂ ਦਾ ਹੀ ਹੱਲ ਕਰਕੇ ਇਹਨਾਂ ਲੋਕਾਂ ਨੂੰ ਦੇਣਾ ਪੈਣਾ ਹੈ ਤਾਂ ਕਿ ਇਹਨਾਂ ਦੀ ਲੁੱਟਮਾਰ ਬੰਦ ਹੋ ਜਾਏ। ਤਾਂ ਸਾਬਰੀ ਜੀ ਨੇ ਕਿਹਾ ਕਿ ਦੇਖੋ, ਮੈਂ ਤੁਹਾਡੇ ਇਸ ਭੂਤ ਦਾ, ਇਸ ਜਿੰਨ ਦਾ ਹੱਲ ਕਰ ਸਕਦਾ। ਮੈਂ ਚਾਲੀ ਦਿਨ ਇੱਕ ਥਾਂ ਦੇ ਉੱਤੇ ਤੁਹਾਡੇ ਪਿੰਡ ਦੇ ਵਿੱਚ ਬੈਠਾਂਗਾ, ਇੱਥੇ ਚਿੱਲਾ ਕੱਟਾਂਗਾ, ਚਾਲੀ ਦਿਨ ਭਾਵ ਇੱਥੇ ਤਪੱਸਿਆ ਕਰਾਂਗਾ। ਮੇਰੇ ਕੋਲ ਤੁਸੀਂ ਲਾਲ ਰੰਗ ਦਾ ਧਾਗਾ ਰੱਖ ਦਿਓ, ਜਿਹਨੂੰ ਆਪਾਂ ਮੌਲੀਆਂ ਕਹਿ ਦਿੰਦੇ ਆ, ਕੁਝ ਕੌਡੀਆਂ ਰੱਖ ਦਿਓ ਤੇ ਠੂਠੇ ਰੱਖ ਦਿਓ। ਚਾਲੀ ਦਿਨ ਮੈਂ ਤਪੱਸਿਆ ਕਰਨੀ ਹੈ, ਬੰਦਗੀ ਕਰਨੀ ਹੈ, ਚਿੱਲਾ ਕੱਟਣਾ ਹੈ। ਚਾਲੀ ਦਿਨ ਤੋਂ ਬਾਅਦ ਮੇਰੀ ਸਾਰੀ ਭਜਨ ਬੰਦਗੀ ਦੀ ਜਿਹੜੀ ਤਾਕਤ ਹੈ ਉਹ ਇਸ ਜਿਹੜਾ ਤੁਸੀਂ ਸਾਜੋ ਸਮਾਨ ਰੱਖ ਰਹੇ ਹੋ ਇਹਦੇ ਵਿੱਚ ਚਲੀ ਜਾਏਗੀ। ਚਾਲੀ ਦਿਨ ਲੰਘੇ, ਉਸ ਤੋਂ ਬਾਅਦ ਪਿੰਡ ਦੇ ਲੋਕਾਂ ਨੂੰ ਕਹਿ ਦਿੰਦੇ ਆ ਵੀ ਆਹ ਲਓ, ਪਿੰਡ ਦੀਆਂ ਜਿੰਨੀ ਵੀ ਜਵਾਨ ਕੁੜੀਆਂ ਜਿਨ੍ਹਾਂ ਦੇ ਵਿਆਹ ਹੋਣ ਵਾਲੇ ਐ ਉਹਨਾਂ ਦੇ ਹੱਥਾਂ ਦੇ ਉੱਤੇ ਇਹ ਮੌਲੀਆਂ ਬੰਨ੍ਹ ਦਿਓ, ਇਹਦੇ ਨਾਲ ਤੁਸੀਂ ਕੌਡੀਆਂ ਲਟਕਾ ਦਿਓ ਤੇ ਠੂਠੀ ਲਟਕਾ ਦਿਓ। ਜਿਹੜੀ ਵੀ ਲੜਕੀ ਦੇ ਹੱਥ ਨੂੰ ਇਹ ਬੰਨ੍ਹ ਦਿਓਗੇ, ਆ ਜਿਹੜਾ ਪ੍ਰੇਤ ਹੈ ਨਾ ਤੁਹਾਡੀ ਲੜਕੀਆਂ ਨੂੰ ਚਿੰਬੜਿਆ ਵੀ ਜਿਹੜਾ ਕਹਿੰਦਾ ਵੀ ਇਹਨਾਂ ਦਾ ਘਰ ਵਾਲਾ ਮਰ ਜਾਏਗਾ, ਉਹ ਪ੍ਰੇਤ ਤੁਹਾਡਾ ਭੱਜ ਜਾਏਗਾ, ਉਹ ਹੱਲ ਹੋ ਜਾਏਗਾ। ਸੋ ਲੋਕਾਂ ਦੇ ਮਨਾਂ ਦੇ ਵਿੱਚ ਉਹ ਮਹਿੰਗੇ ਵਹਿਮ ਤੋਂ ਨਿਕਲ ਕੇ ਉਹ ਇੱਕ ਸਸਤੇ ਵਹਿਮ ਦੇ ਉੱਤੇ ਆ ਗਏ। ਇੱਥੇ ਲੋਕਾਂ ਦਾ ਨੁਕਸਾਨ ਕੋਈ ਨਹੀਂ ਸੀ, ਉੱਥੇ ਲੁੱਟਮਾਰ ਹੁੰਦੀ ਸੀ, ਇੱਥੇ ਸਸਤਾ ਹੱਲ ਮਿਲ ਗਿਆ, ਵਹਿਮ ਨੂੰ ਵਹਿਮ ਨਾਲ ਕੱਟ ਦਿੱਤਾ। ਤੇ ਸਾਡੇ ਇੱਥੇ ਪੁਰਾਣੇ ਬਜ਼ੁਰਗ ਬੀਬੀਆਂ ਨੂੰ ਪਤਾ ਹੋਏਗਾ, ਇਹ ਹੁਣ ਤਾਂ ਅੱਜ ਕੱਲ੍ਹ ਕਲੀੜੇ ਦੂਜੇ ਤਰ੍ਹਾਂ ਦੇ ਆ ਗਏ ਐ ਜਿਹੜੀ ਸਾਡੀਆਂ ਲੜਕੀਆਂ ਬੰਨ੍ਹਦੀਆਂ। ਪਹਿਲਾਂ ਵਾਲੀਆਂ ਮਾਤਾਵਾਂ ਨੂੰ ਪਤਾ ਹੈ ਵੀ ਜਿਹੜੇ ਕਲੀੜੇ ਹੁੰਦੇ ਸੀ ਉਹ ਇੱਕ ਲਾਲ ਰੱਸੀ ਦੇ ਨਾਲ, ਲਾਲ ਧਾਗੇ ਦੇ ਨਾਲ ਕੌਡੀਆਂ ਹੀ ਬੰਨੀਆਂ ਜਾਂਦੀਆਂ ਸੀ ਤੇ ਥੱਲੇ ਇੱਕ ਠੂਠੀ ਲਟਕਾਈ ਜਾਂਦੀ ਸੀ। ਇਹ ਚੀਜ਼ ਉਦੋਂ ਚੱਲੀ ਸੀ, ਕਲੀਅਰ ਪਿੰਡ ਤੋਂ ਚੱਲੀ ਸੀ, ਤਾਂ ਇਹਨੂੰ ਕਲੀਰੇ ਕਹਿੰਦੇ ਐ। ਸੋ ਇਹ ਕੁਝ ਜਿਹੜੀਆਂ ਰੀਤਾਂ ਸੀਗੀਆਂ, ਕੁਝ ਸਾਡੀਆਂ ਲੋਕ ਰੀਤਾਂ ਨੇ ਜਿਹੜੀਆਂ ਅਸੀਂ ਵਿਆਹਾਂ ਦੇ ਵਿੱਚ ਪਗਾਉਂਦੇ ਆ। ਸੋ ਇਹਨਾਂ ਚੀਜ਼ਾਂ ਦੇ ਪਿੱਛੇ ਕਾਰਨ ਕੁਝ ਹੋਰ ਸੀਗੇ, ਕਿਸੇ ਹੋਰ ਮਕਸਦ ਵਾਸਤੇ ਇਹਨਾਂ ਚੀਜ਼ਾਂ ਨੂੰ ਚਲਾਇਆ ਗਿਆ ਸੀ, ਪਰ ਅੱਜ ਅਸੀਂ ਇਹਨੂੰ ਆਪਣੇ ਸ਼ੌਂਕ ਵਾਸਤੇ ਜਾਂ ਨੱਚਣ ਟੱਪਣ ਵਾਸਤੇ ਕਰਦੇ ਹਾਂ। ਹਾਲਾਂਕਿ ਆਪਣਾ ਇੰਜੋਏ ਕਰਨ ਵਾਸਤੇ, ਆਨੰਦ ਲੈਣ ਵਾਸਤੇ ਅਸੀਂ ਕਰਦੇ ਹਾਂ, ਚੰਗੀ ਗੱਲ ਹੈ, ਤੁਹਾਨੂੰ ਮੁਬਾਰਕ, ਤੁਸੀਂ ਕਰੋ, ਪਰ ਐਟ ਲੀਸਟ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਵੀ ਇਹ ਚੀਜ਼ਾਂ ਚੱਲੀਆਂ ਕਿੱਥੋਂ ਨੇ, ਇਹ ਸ਼ੁਰੂਆਤ ਇਹਨਾਂ ਦੀ ਕਿੱਥੋਂ ਹੋਈ ਹੈ। ਸੋ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੀ ਵਧੀਆ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ।